ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਲੋ ਜੀ, ਅੱਜ ਆਪਣੀ ਪਾਣੀ ਦੀ ਵਾਰੀ ਤੇ ਅੱਜ ਆਪਾਂ ਇੱਕ ਤਾਂ ਪਾਣੀ ਲਾਉਣਾ ਗਾਜਰਾਂ ਨੂੰ, ਜਿਹੜੀਆਂ ਆਪਾਂ ਕੱਲ ਬੀਜੀਆਂ ਸੀ। ਹੈ ਤਾਂ ਅਗੇਤੀਆਂ, ਪਰ ਆਪਾਂ ਉੱਤੇ ਕਰ ਦਿਆਂਗੇ ਛਾਂ, ਵੇਖਦੇ ਆਪਣਾ ਹੁੰਦੀਆਂ ਕਿ ਨਹੀਂ ਹੁੰਦੀਆਂ। ਤੇ ਇੱਕ ਮੂਲੀਆਂ ਤੇ ਇੱਕ ਚਰੀ ਨੂੰ ਪਾਣੀ ਲਾਉਣਾ ਤੇ ਚਰੀ ਤੇ ਸਪਰੇਅ ਕਰਨੀ ਆ। ਇਹ ਨੇ ਅੱਜ ਅੱਜ ਦੇ ਆਪਣੇ ਕੰਮ। ਬੰਨ ਚਲ ਕਰਦਾ ਮੈਂ ਆ ਕੇ। ਤੇ ਜਿਹੜਾ ਭਰਾ ਆਪਣਾ ਕੋਈ ਆਪਣੇ ਨਵੇਂ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਉਰੇ ਲਿਆ ਬਾਈ, ਆਹ ਛੱਡਿਆ ਬਈ, ਨਾਲੇ ਉਹ ਬੰਨ੍ਹ ਦੀਏ। ਉਹ ਬੰਨਿਆ ਆਉਣ ਲੱਗਿਆ, ਭੱਜ ਕੇ ਉੱਧਰ ਤੇ ਬੰਨ ਗਿਆ। ਆ ਬਾਲਾ ਭਰ ਗਿਆ ਕੰਮ।
ਹਾਂ, ਫੜ ਲਾ ਤੂੰ, ਮੈਂ ਉਹ ਹੱਥ ਨਾਲ ਬੰਨ ਦੂੰ।
ਐਂ ਤੇ ਲੈ ਹੀ ਆਉਂਦਾ ਫੜਨ ਨੂੰ, ਤੈਨੂੰ ਕੀ ਆ। ਪਾਣੀ ਛੱਡਿਆ ਪਿਆ, ਇਹਨਾਂ ਨੂੰ ਵੀ ਲਾਤਾ। ਇਹਨਾਂ ਤੇ ਵੀ ਮਾਰ ਦਿਆਂਗੇ ਸਪਰੇਅ ਨਾ ਅੱਜ।
ਸੜਕਾਂ ਹੀ ਲੱਗੇ ਸਾਰੀਆਂ ਤੇ ਮਾਰਦੇ ਵੱਲਾਂ ਉਹ।
ਤੇ ਆਹ ਵੀ ਲਾ ਦਈਏ ਫਿਰ ਚੌਲੇ ਜਾਪਟੇ ਜੇ। ਉਹ ਪਰੇ ਪਰਲਾ ਥਾਂ ਵੀ ਲੱਗੂਗਾ ਫਿਰ।
ਰਹਿਣ ਦੇਣ ਨੂੰ ਕੀ ਹੁੰਦਾ?
ਹੂੰ ਨਹੀਂ ਲੱਗੂਗਾ ਤਾਂ ਦੇਵ
ਇਹ ਇੰਨਾ ਭਾਲਦੀ ਨਹੀਂ ਪਾਣੀ।
ਨਹੀਂ, ਜੇ ਲੱਗ ਜਾਣਾ ਨਾ ਸਪਰੇਅ ਹੋਊਗੀ ਉੱਤੋਂ, ਕੀ ਆ ਮਾੜਾ ਜਿਹਾ ਹੋ ਜੇ ਕੰਮ।
ਸਾਰੇ ਲੱਗੇ ਬਾਲੀ ਆ।
ਤੇ ਆ ਫਿਰ ਐਂ ਦੀ ਜਾਂਦਾ ਪਾਣੀ ਤਾਂ ਉਧਰ ਆਓ ਵੇ।
ਤੇ ਬੰਦੇ ਨੇ ਚੜ ਗਿਆ ਤਾਂ ਵੀ।
ਬੰਦੇ ਫਿਰ ਬੰਦੇ ਜਾਂਦਾ, ਬੰਦੇ ਬੰਦੇ ਤਾਂ ਚੜ ਜੂ ਸਲਾਬ ਤਾਂ ਐਂ ਦੀ ਜਾਵੜਾ ਮੁੜ ਕੇ ਉਧਰ ਨੂੰ ਵੜਦੀ ਹੈਗਾ ਉਹਨੂੰ ਹੈਨਾ।
ਹੈਂ?
ਬੰਦੇ ਹੱਥ ਨਾਲ ਮਿੱਟੀ ਸੁੱਟ ਕੇ ਨਾ ਮੈਂ ਉੱਥੇ ਵੀ ਨਾ ਕਿੰਨਾ ਕੁ ਨੀਵਾਂ ਉਹ ਆਂਦਾ ਬੰਨ ਬੰਨ।
ਇਹ ਤਾਂ ਨਹੀਂ ਚੜਦਾ ਉਹਦੇ ਤੇ।
ਹੂੰ ਨਹੀਂ, ਉਹਦਾ ਜਮਾਂ ਹੀ ਛੋਟਾ ਜਿਹਾ ਦੇ, ਉਹ ਨਹੀਂ ਕਾਟ ਕੱਢਦਾ ਬਾਈ।
ਨਹੀਂ, ਬਰਾਬਰ ਆ ਦੇ ਮਾੜਾ।
ਉਹ ਯਾਰ ਮਿੱਟੀ ਬਹੁਤ ਸੀਗੀ। ਐਸ ਚਰੀ ਲਾਉਣਾ ਬਈ ਪਾਣੀ। ਤੇ ਆਹ ਪਈ ਡਰੰਮੀ ਸਪਰੇਅ ਕਰਨ ਵਾਸਤੇ।
ਧੋ ਕੇ ਲਿਆਵਾਂ ਉੱਥੋਂ।
ਹੂੰ ਕਿੱਥੋਂ ਕਿ ਲਈਆਂ?
ਧੋਵਾਂ।
ਧੋ ਲਿਆ,
ਆ ਭਾਂ ਬੜਾ ਵਧਿਆ ਪਿਆ।
ਖਿੱਚ ਦਿਆਂਗੇ ਇਹਨੂੰ ਵੀ। ਇਹ ਤਾਂ ਲਾਉਣਾ ਫੇਰ ਇਹਨਾਂ ਤੇ ਝੁੱਟੀ, ਫੇਰ ਉਹ ਲੋਟ ਕੰਮ। ਦੇਖੋ ਬਈ ਚਰੀ ਆਪਾਂ ਕਰਦੇ ਹਾਂ ਆਹ ਬੰਨ ਤਕੜਾ। ਇਹ ਬੰਨ ਹੈ ਛੋਟਾ ਤੇ ਪਾਣੀ ਚੜੂਗਾ ਇੱਧਰ। ਚਲੋ ਆਪਾਂ ਕਰੀਏ ਇਹਨੂੰ ਤਕੜਾ ਤੇ ਉਸ ਤੋਂ ਬਾਅਦ ਬਣਾਉਣੇ ਆ ਫੇਰ ਆਪਾਂ ਕਿਤੇ। ਲਓ ਵੀ ਛੱਡਤਾ ਪਾਣੀ ਹੈ, ਇੱਥੇ ਹੀ ਆ। ਮਾਰ ਜੀ ਦਾ ਵਾਹਵਾ ਕਰਦਾ ਲੱਗਦਾ, ਮਾਰ ਜੀ ਦਾ ਵਾਹਵਾ ਕਰਦਾ ਲੱਗਦਾ ਜਾਂ ਪਾਣੀ ਘੱਟ ਅੱਜ। ਤੋਲੀ ਹੁਣ ਖਾਲੀ ਪਾਣੀ ਪਾ ਕੇ ਕੱਢਦੀ। ਪਹਿਲਾਂ ਤਾਂ ਨਾ ਖਾਲੀ ਪਾਣੀ ਪਾ ਕੇ ਊਂ ਕੇ ਝੱਲਦੀ ਤੇ ਫੇਰ ਥੋੜ੍ਹਾ ਪਾਣੀ ਪਾ ਕੇ ਤੇ ਵੇਚਦੀ ਊਂ ਕੱਢਦੀ ਪੰਪ ਤੇ। ਠੀਕ ਹੈ ਕਿ ਨਹੀਂ? ਇਹਦਾ ਢੱਕਣ ਲਾ ਦਈਏ। ਹੂੰ ਇਹਨੂੰ ਨਹੀਂ ਛੱਡਣਾ, ਉਹਦਾ ਗੱਟਾ ਚੱਕ ਦਈਏ ਨਾ।
ਉਹ ਮੈਂ ਕਹਿੰਦਾ ਉਹ ਝੋਲੀ ਨਾ ਇਹਨੂੰ ਮੂੰਹ ਕਰਕੇ ਰੱਖ ਦੇ।
ਹੂੰ
ਇਹ ਵਾਲੀ ਆਪੇ ਚੱਲੀ ਜਾਊ ਹੌਲੀ ਹੌਲੀ।
ਹੂੰ
ਰੜ ਕੇ ਪੈ ਜਾਊ।
ਤੂੰ ਆਹ ਐ ਪੈਣਾ ਨਹੀਂ ਕਿ ਪੈ ਜੂਗੀ ਇਹ ਫਿਰ, ਹਜੇ ਤਾਂ ਨਹੀਂ, ਫੇਰ ਰੱਖਾਂਗੇ ਮੈਂ ਤਾਂ ਨਾ, ਜਾਂ ਤਾਂ ਫਿਰ ਉਦੋਂ ਰੱਖ ਦਿਆਂਗੇ। ਹੁਣ ਤਾਂ ਫਿਰ ਆਇਆ ਨਾ ਪਾਣੀ ਆਊ ਫੇਰ ਹੀ ਆ ਨਾ।
ਮੈਂ ਦੱਸਾਂ ਗੱਲ ਆ, ਜਿਹਦਾ ਛੱਡ ਕੇ ਜਾਣਾ ਹੈ, ਦੂਜੇ ਨੂੰ ਕਹੀ ਉਹਦੀ ਖਾਤਰ ਫੇਰ ਰਹਿਣਾ ਪਊ, ਉਹਦੇ ਵੀ ਨਿਕਲਿਆ ਬਈ।
ਹਾਂ ਨਹੀਂ ਨਹੀਂ ਆਉਣਾ ਤਾਂ ਹੈਗਾ ਹੀ ਆ
ਭੱਜਣਾ ਪਊ, ਮੈਂ ਘਰੋਂ ਵੀ ਜਾਊਂਗਾ।
ਯਾਰ, ਛੇਤੀ ਕਿਉਂ ਭੱਜਣਾ ਪਊ, ਟਾਈਮ ਤੇ ਲੱਗੂ। ਹੁਣ ਤੂੰ ਇਹ ਤੇ ਵੇਖੀ ਕਿੰਨਾ ਟਾਈਮ ਲੱਗਦਾ।
ਦਸ ਵਜੇ ਤੋਂ ਪਹਿਲਾਂ ਨੀ ਲੱਗਦਾ ਸਵਾ ਦਸ।
ਹੂੰ
ਸੁੱਖਾ ਸੁੱਖਾ ਤਾਂ ਕਹਿੰਦਾ ਦਸ ਵਜੇ ਤੋਂ ਪਹਿਲਾਂ। ਕੀ ਟਾਈਮ ਹੋ ਗਿਆ ਹੁਣ?
ਨੌ ਵਜੇ, ਨੌ ਵੱਜ ਕੇ ਕੁਛ ਮਿੰਟ ਹੋਏ ਹੋਣਗੇ।
ਹਾਂ, ਘੰਟਾ ਤਾਂ ਲੱਗ ਹੀ ਜਾਊ, ਕੋਰ ਆ ਨਾ। ਅੱਪੜੋਂ ਦੇ ਚੱਲ ਆਪਾਂ ਮੰਨਦੇ ਛੇਤੀ ਲੱਗ ਜਾਂਦੀ।
ਥੋੜੇ ਜਿਹਾ ਹੈ ਨਹੀਂ, ਘੰਟੇ ਤੋਂ ਜ਼ਿਆਦਾ ਕਰਿਆ ਨਾ ਪਾਣੀ ਮੁੜ ਗਿਆ ਉਹ ਕਰ
ਹੂੰ ਹਾਂ, ਕਾ ਪੜਦਾ
ਹੂੰ ਉਹ ਪੱਠੋ ਪੜਦੇ
ਪੜਦੇ ਨਾਲੇ ਉਹ ਸਵਾਰਦੇ ਨੇ ਕਈ ਨਾ। ਹਾਂ, ਵੱਟ ਜੀ ਸਵਾਰਦੇ ਨੇ ਨਾ, ਮੋਟੇ ਘਾਹ ਜਿਹੇ ਜਿਵੇਂ ਆਹ ਇਧਰੋਂ ਮਾੜਾ ਮਾੜਾ ਸਵਾਰਦੇ ਨੇ ਕਈ ਨਾ, ਖਾਲ ਦੀ ਵੱਟ ਆਹ ਆਹ ਨਿਕਲ ਗਿਆ ਯਾਰ ਇਧਰੋਂ ਖੁੱਡ ਸੀ ਇਹਦੇ ਚੋਂ। ਹੂੰ ਮੈਂ ਤਾਂ ਪਾਣੀ ਛੱਡ ਕੇ ਜਾੜਾ ਗੇੜਾ ਮਾਰਨ ਪਿੱਛੇ ਮੋਗੇ ਤੇ, ਤੇ ਇੱਥੋਂ ਆ ਪਾਣੀ ਨਿਕਲ ਗਿਆ।
ਉਹਦੇ ਦਿਨ ਮੈਂ ਕਿਹਾ ਜਦੋਂ ਜੱਟ ਜੱਟ ਉਹ ਤਾਂ ਨਿਕਲਿਆ ਤੇ ਮਗਰੋਂ ਗਿਆ
ਜੇ ਪਾਣੀ ਚੜਿਆ ਉਹਦੇ ਨਿਕਲਣਾ ਸੀ ਨਾ। ਹੁਣ ਸੁੱਕੇ ਨੂੰ ਕਹਿ ਦੇਣਾ ਨਾ, ਇਹ ਤੇ ਵੀ ਸਪਰੇਅ ਮਾਰ ਦੇ।
ਇਹ ਤੇ ਮਰੂਦ ਤੇ
ਨਹੀਂ, ਇਹਦੇ ਤੇ ਜਦੋਂ ਤੇ ਕਰੂਗਾ ਚਰੀ ਤੇ ਚੌਲਿਆਂ ਤੇ, ਤੇ ਅਮਰੂਦ ਤੇ ਤਾਂ ਹੁਣ ਅਮਰੂਦ ਤਾਂ ਕੋਈ ਖਤਮ ਹੀ ਹੋਇਆ ਪਿਆ ਕੰਮ ਅਮਰੂਦਾਂ ਤਾਂ, ਹੈ ਨਾ?
ਤਾਂ
ਹੂੰ
ਤਾਂ
ਹੂੰ ਫਿਰ ਐਵੇਂ ਕਿਉਂ ਸਪਰੇਅ ਕਰੀ ਜਾਣੀ ਹੈ ਯਾਰ?
ਮੁੜ ਕੇ ਜਿੱਦਾਂ ਟੁੱਟਦੀ ਉਹ।
ਹੂੰ ਕਾਣੇ ਹੋ ਗਏ ਜਿਹੜੇ ਚਿੱਟੇ ਅਮਰੂਦ ਸੀ ਨਾ, ਕਾਣੇ ਹੋ ਗਏ, ਲਾਲ ਊਂ ਮੁੱਕ ਗਏ। ਹੂੰ ਚੱਲ ਆਹ ਸਵਾਰ ਦੀ ਯਾਰ, ਤੂੰ ਸਪਰੇਅ ਕਰ ਲਾ।
ਇਹ ਤਾਂ ਕਰ ਹੀ ਦਿੰਦੇ ਆ। ਆਪੇ ਪਹੋਰ ਨੇ ਥੱਕੀਆਂ ਰੋਟੀਆਂ ਆਪੇ ਬਾਬਾ।
ਨਾਲੇ ਪੱਟਿਆ ਸੀ ਫਿਰ ਵੀ ਇੰਨਾ ਕਰੜਾ ਨਾ। ਹੂੰ
ਹੂੰ ਲੰਗੇ ਬਹੁਤ ਨਹੀਂ ਇੱਥੇ ਜੀ। ਹੂੰ
ਸਹੀ ਗੱਲ ਆ।
ਮੇਦ ਲੰਘਣ ਨਾ ਹੋ ਜਾਂਦੀ ਨਾ। ਬਾਬੇ ਦਾ ਖੁੰਡਾ ਗੁਰੂ।
ਏ
ਕਿਸਮਤ ਚ ਹੋਣੀ ਭਾਈ ਲਿਖਿਆ ਨਹੀਂ ਕੁਛ।
ਆ ਤੱਲਾ ਡੂੰਘਾ ਰੱਖ ਕੇ ਪੜਦੇ ਸੀ ਮਾੜੇ ਮਾੜੇ।
ਇਹਦਾ ਬਹੀ ਪਾਸੇ ਕਰਕੇ ਰੱਖਤੀ ਮੈਂ ਇੰਨੇ।
ਯਾਰ ਸੁਗਾ ਮੈਨੂੰ ਤੇਰੀ ਸਮਝ ਨਹੀਂ ਲੱਗਦੀ ਹੈ। ਹੁਣ ਵੇ ਚੌਲੇ ਕਿੰਨੇ ਦਿਓ ਹੈ, ਤੇ ਤੂੰ ਇਹ ਸਵੇਰ ਪਰਸੋਂ ਨੂੰ ਆਏਗਾ ਨਾ,
ਹੂੰ ਹੂੰ ਹੂੰ
ਇਹ ਮਿਲਨੇ ਨਹੀਂ ਨਾ, ਇਹ ਦੱਖਦੇ ਨੇ
ਬਈ ਜਦੋਂ ਫਿਰ ਪਤਾ ਹੀ ਆਪਾਂ ਨੂੰ ਭਰਾਵਾ ਕੀ ਕਹੀਏ।
ਹੈ। ਹੁਣ ਉਹ ਵੀ ਗਾਜਰਾਂ ਤੇ ਮੂਲੀਆਂ ਵੀ ਉਹਦੇ ਵਾਸਤੇ ਲਾਈਆਂ, ਗੇਤੀਆਂ ਕਰਕੇ ਦੇ ਦੀ ਉਹਨੂੰ ਕਿ ਨਹੀਂ।
ਹੂੰ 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 ਹੂੰ
ਐਡਾ ਬੇਸ਼ਰਮ ਯਾਰ ਬੰਦਾ,
ਹੂੰ
ਕਮਾਲ ਹੋ ਗਈ। ਵਿੱਚ ਪਤਾ ਕੀ ਆਖਣਗੇ
ਹੂੰ
ਯਾਰ, ਅਸੀਂ ਤਾਂ ਨਿੱਤ ਤਾਂ ਨਹੀਂ ਜਾਂਦੇ,
ਹੂੰ
ਇਹ ਤਾਂ ਪੰਜਾਂ ਚਾਰਾਂ ਦਿਨਾਂ ਤੋਂ। ਉਹ ਪੁੱਛਣ ਵਾਲੇ ਭੜੂਓ, ਸਬਜ਼ੀ ਬੰਦ ਹੀ ਪੰਜਾਂ ਚਾਰਾਂ ਦਿਨਾਂ ਤੋਂ ਹੈ।
ਹੂੰ ਹੂੰ
ਜੇ ਅੱਜ ਤੋੜ ਤੋੜ ਕੇ ਲੈ ਗਿਆ, ਅਗਲੇ ਦਿਨ ਤੁਹਾਨੂੰ ਬੰਦ ਹੋ ਰਿਹਾ ਉੱਥੇ ਕੁਛ ਵੀ। ਪੰਜਾਂ ਚਾਰਾਂ ਦਿਨ ਬੰਦ ਹੀ, ਉਦੋਂ ਹੱਥ ਫੇਰ ਜਾਂਦੇ ਆ।
ਹੂੰ
ਆਪਾਂ ਜਦੋਂ ਆ ਕੇ ਵੇਖਦੇ ਤਾਂ ਡੱਕਾ ਇੱਕ ਨਹੀਂ। ਹੂੰ
ਹੂੰ।
ਚਲੋ ਯਾਰ ਕੀ ਕੀਤਾ ਜਾਏ ਸਬਜ਼ੀ ਚੋਰਾਂ ਦਾ, ਹੈਂ।
ਚਲੋ ਵੀ ਮਾਲਕ ਹੀ ਜਾਣੇ।
ਉਹ ਪਰਮਾਤਮਾ ਨੂੰ ਯਾਰ ਮੱਤ ਬਖਸ਼ੇ।
ਹੂੰ
ਬਾਕੀ ਆਦਤ ਹੁੰਦੀ ਜਿਵੇਂ ਮਰਜ਼ੀ ਪਾਲਾ ਕਿ ਨਹੀਂ।
ਹੂੰ
ਹੁਣ ਯਾਰ ਆਪਾਂ ਨੂੰ ਬਹੁਤ ਕਹਿ ਦਿੰਦੇ ਵੀ ਜਿਵੇਂ ਆਪਣੇ ਇੱਥੇ ਲਿਆ ਕਰੋ ਯਾਰ ਅਮਰੂਦ ਤੋੜ ਕੇ, ਹੈਂ, ਜਾਂ ਜੇ ਸਬਜ਼ੀ ਵਾਧੂ ਹੋਵੇ ਯਾਰ, ਆਪਾਂ ਨਹੀਂ ਮੁੜ ਕੇ ਬਣ ਜਾਂਦੀ ਆਦਤ ਯਾਰ।
ਹੂੰ ਹੂੰ ਹੂੰ
ਹੂੰ ਜੇ ਹੈਗੀ ਤਾਂ ਖਾ ਲਓ ਯਾਰ ਆਪਦੇ, ਤੇ ਚੁੱਪ ਕਰਕੇ ਮੁੱਲ ਲੈ ਲਓ ਚਾਹਣਾ ਤਾਂ, ਨਹੀਂ ਆਪਦੀ ਚਟਨੀ ਨਾਲ ਖਾ ਲਓ ਜੇ ਹੈ ਨਹੀਂ ਸਬਜ਼ੀ ਤਾਂ।
ਹੂੰ ਹੂੰ ਹੂੰ
ਹੁਣ ਸਬਜ਼ੀ ਦਾ ਕੰਮ ਆਏ ਆ, ਇਹ ਖਰਚਾ ਬਹੁਤ ਭਾਲਦੀ ਹੈ, ਮਿਹਨਤ ਬਹੁਤ ਭਾਲਦੀ ਹੈ ਇਹ।
ਇਹ ਤਾਂ ਦਿਸੀ ਜਾਂਦੀ।
ਜਿਹੜੀ ਜ਼ਿਆਦਾ ਲਾਉਂਦਾ ਉਹਨਾਂ ਨੂੰ ਤਾਂ ਪਤਾ ਹੀ ਹੈ। ਹੁਣ ਜਿਹੜੇ ਘਰਾਂ 'ਚ ਆਪਦੇ ਬਗੀਚੇ ਲਾਉਂਦੇ ਆ, ਆਪਦੇ ਘਰ ਵਾਸਤੇ ਲਾਉਂਦੇ ਆ, ਉਹਨਾਂ ਨੂੰ ਵੀ ਪਤਾ ਹੀ ਆ ਵੀ ਇਹ ਹੁਣ ਵੇਲਾ ਤੋਂ ਆਪਾਂ ਉਦੋਂ ਸਪਰੇਅ ਕੀਤੀ, ਅੱਜ ਫੇਰ ਸਪਰੇਅ ਕਰਨੀ ਹੈ।
ਹੂੰ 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 ਹੂੰ
ਫੇਰ ਇਹਨੂੰ ਸਵਾਰਿਆ ਦੋ ਤਿੰਨ ਵਾਰੀ, ਮੀਂਹ ਦਾ ਪਾਣੀ ਕੱਢਿਆ ਇਹਦੇ ਚੋਂ,
ਹੂੰ ਹੂੰ
ਪਹਿਲਾਂ ਇਹਨੂੰ ਲਾਇਆ ਅਗਰਾਏ, ਤੇ ਉਸ ਤੋਂ ਬਾਅਦ ਚੱਲ ਪੈਂਦਾ ਕੰਮ। ਤੇ ਅਗਲਾ ਜਦੋਂ ਆਰਾਮ ਨਾਲ ਆ ਕੇ ਤੋੜ ਕੇ ਲੈ ਜੇ ਨਾ, ਉਹ ਤਾਂ ਬਹੁਤ ਅਰਖ ਆਉਂਦਾ।
ਹੂੰ ਹੂੰ ਦੁੱਖ ਤਾਂ ਆਉਂਦਾ ਹੀ ਬਈ।
ਹੂੰ
ਉਦੋਂ ਤਾਂ ਦਿਲ ਪਿੱਛੇ ਜਾਣ ਦਾ ਬਿੱਲੂ।
ਤੇ ਉਹ ਉਹਨੇ ਚੌੜ ਬਣਾ ਛੱਡੀ ਯਾਰ।
ਹੂੰ
ਇੱਕ ਹੈ ਜਾਂ ਉਹਨੂੰ ਭਲਾ ਤੂੰ ਗੱਡੀ ਦੇ ਦੇ, ਉਹ ਵੀ ਲੈ ਜਾਊਗਾ ਸਬਜ਼ੀ ਦੀ।
ਹੂੰ ਹੂੰ
ਇਹ ਐ ਨਹੀਂ ਵੀ ਚੱਲ ਤੂੰ ਆਇਆ ਜਾਂ ਤੂੰ ਆਪਦੇ ਜੋਗੀ ਕੋਈ ਦੋ ਚਾਰ ਹੈ ਨਾ, ਵੀ ਕਿੱਡਾ ਕੁ ਟੱਬਰ ਆ ਉਹਨਾਂ ਦਾ।
ਹੂੰ
ਪਰ ਨਹੀਂ, ਕੁਛ ਮਿਲ ਜੇ, ਅਮਰੂਦ ਮਿਲ ਜੇ, ਕਿੰਨੂ ਮਿਲ ਜੇ, ਸੰਤਰੇ ਮਿਲ ਜਾਣ ਯਾਰ, ਤੈਨੂੰ ਦੱਸਿਆ ਕੁਛ ਮਿਲ ਜੇ, ਛੱਲੀ ਮਿਲ ਜੇ, ਚਿੱਬੜ ਮਿਲ ਜਾਣ, ਮਿਲ ਜੇ ਬਸ।
ਹੂੰ
ਫਿਰ ਆਏ ਨਹੀਂ ਕੋਈ ਆਪਦੇ ਕੋਲ ਕੁਛ ਹੈ ਨਹੀਂ
ਹੂੰ।
ਵੀ ਸਾਰਾ ਕੁਛ ਪਰਮਾਤਮਾ ਦਿੱਤਾ ਵੀ ਤੂੰ ਲਾ ਲਾ ਪਤੰਦਰਾ। ਕਿਆ ਕਰ ਦੇ ਬੰਦ ਬਈ। ਪਾ ਲਈ ਦਵਾਈ? ਇੱਕ ਡਰਮੀ ਨਾਲ ਨਿਕਲ ਜੂ ਹੈ ਨਾ।
ਓਏ।
ਹਾਂ, ਡੂਢ ਕਨਾਲ ਤੇ ਡਰਮੀ ਲਾਈ ਤਾਂ ਫਿਰ ਕਿੱਲੇ ਦੇ ਤਾਂ ਛੇ ਲੱਗ ਜਾਣਗੀਆਂ। ਛੇ ਤੋਂ ਥੋੜੇ ਘਣੇ ਘੱਟ ਨਹੀਂ। ਕਿਵੇਂ ਇੱਧਰ ਕੀ ਕੀ ਗੱਲ ਇੱਧਰ ਛੇਤੀ ਲੱਗ ਜੂ ਯਾਰ, ਨਹੀਂ ਬੜਾ ਟਾਈਮ ਲੱਗਦਾ। ਤੇਲੇ ਵਾਲੀ ਪਾਲੀ ਸੀ,
ਸਾਰਾ ਹੀ ਪਾ ਲਿਆ। ਨਹੀਂ ਮਾੜਾ ਜਿਹਾ।
ਚਗਾ ਦਿੰਦਾ, ਖੜ ਜਾ। ਹਾਂ ਹਾਂ, ਆਉਣ ਜਾਣ ਕਰੇਗਾ ਕਿ ਤਿੰਨ ਗੇੜ ਲਾਏਗਾ? ਤਾਂ ਲਾਈਨ ਤਾਂ ਤੋਂ ਟੱਪਦੀ ਜਾਂਦੀ ਆ। ਛਿੜਕੀ ਹੁੰਦਾ ਬਾਈ ਸਪਰੇ ਹੈਂ। ਐਡਜਸਟ ਵਾਲੀ ਸੜਕਾਂ ਜਦੋਂ ਬੱਤਰ ਆ ਗਿਆ, ਨਾਲੇ ਹੋਰ ਉਗਰੂਗੀ। ਬਹੁਤ ਲੀਹ ਪੈਂਦੀ ਆ, ਤੂੰ ਦੇ ਪਾਣੀ ਲੱਗੇ ਤਾਂ ਛੜਕੂੰਗਾ। ਹਾਂ ਵੇਖ ਹੈਂ। ਹਾਂ।